ਹਲਕਾ ਜੰਡਿਆਲਾ ਗੁਰੂ ਵਿੱਚ ਪੈਂਦੇ ਪਿੰਡ ਧਾਰੜ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਪਿਛਲੇ ਕਈ ਦਿਨਾਂ ਤੋਂ ਇੱਥੇ ਗੋਲੀਆਂ ਚੱਲਣ ਦੀ ਵਾਰਦਾਤਾਂ ਵੀ ਸਾਹਮਣੇ ਆ ਰਹੀਆਂ ਹਨ, ਪਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਆਏ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ ਹਨ। ਇੱਥੇ ਹਥਿਆਰ ਕਿੱਥੋਂ ਆ ਰਿਹਾ ਹੈ ਅਤੇ ਕੌਣ ਲਿਆ ਰਿਹਾ ਹੈ, ਇਸ ਦਾ ਸਪਲਾਈ ਕੌਣ ਕਰ ਰਿਹਾ ਹੈ, ਇਹ ਵੀ ਸੋਚਣ ਦਾ ਵਿਸ਼ਾ ਹੈ। ਲਗਾਤਾਰ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੇਖੇ ਜਾ ਰਹੇ ਹਨ ਤੇ ਗੋਲੀਆਂ ਚੱਲਣ ਦੇ ਮਾਮਲੇ ਆਮ ਹੋ ਚੁੱਕੇ ਹਨ। ਉੱਥੇ ਹੀ ਅੱਜ ਇੱਕ ਵਾਰ ਫੇਰ ਪਿੰਡ ਧਾਰੜ ਦੇ ਵਿੱਚ ਇੱਕ ਮਰੂਤੀ ਕਾਰ ਵਿੱਚ ਸਵਾਰ ਚਾਰ ਨੌਜਵਾਨਾਂ ਵੱਲੋਂ ਪਿੰਡ ਵਿੱਚ ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਚੱਲਦੇ ਗੋਲੀ ਮੁੰਡੇ ਦੀ ਛਾਤੀ ਵਿੱਚ ਲੱਗੀ ਅਤੇ ਉਹ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਮਾਨਾ ਵਾਲੇ ਹਸਪਤਾਲ ਵਿੱਚ ਲੈ ਜਾਇਆ ਗਿਆ ਅਤੇ ਜਿੱਥੇ ਡਾਕਟਰਾਂ ਵੱਲੋਂ ਅੰਮ੍ਰਿਤਸਰ ਗੁਰੂ ਰਾਮਦਾਸ ਹਸਪਤਾਲ ਵਿੱਚ ਉਸ ਨੂੰ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਪੀੜਤ ਪਰਿਵਾਰ ਅਤੇ ਪਿੰਡ ਵਾਲਿਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੀ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈ। ਚਾਰ ਨੌਜਵਾਨ ਮਰੂਤੀ ਕਾਰ ਤੇ ਸਵਾਰ ਹੋ ਕੇ ਆਏ ਸਨ ਅਤੇ ਉਹਨਾਂ ਨੇ ਆਉਂਦਿਆਂ ਹੀ ਪਿੰਡ ਵਿੱਚ ਮੇਰੇ ਭਰਾ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਉਹਦੀ ਛਾਤੀ ਦੇ ਵਿੱਚ ਲੱਗੀ, ਜਿਹਦੇ ਨਾਲ ਚੱਲਦੇ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਲੈ ਕੇ ਗਏ ਅਤੇ ਉੱਥੇ ਹੀ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਅਤੇ ਉੱਥੇ ਹੀ ਪਿੰਡ ਦੇ ਸਰਪੰਚ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀਗੀ ਕਿ ਮਰੂਤੀ ਕਾਰ ਤੇ ਚਾਰ ਨੌਜਵਾਨ ਸਵਾਰ ਹੋ ਕੇ ਆਏ ਸਨ ਅਤੇ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਚੱਲਦੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਉਸ ਨੂੰ ਇਲਾਜ ਦੇ ਲਈ ਮਾਨਾਵਾਲਾ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੂੰ ਗੁਰੂ ਰਾਮਦਾਸ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ ਹਨ ਅਤੇ ਉਹਨਾਂ ਨੇ ਜਾਂਚ ਵੀ ਸ਼ੁਰੂ ਕੀਤੀ ਹੈ ਅਤੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਆਲਾ ਅਧਿਕਾਰੀ ਇਸ ਤੇ ਗੱਲਬਾਤ ਕਰਨਗੇ, ਪਰ ਇਹ ਸਾਰੇ ਗੋਲੀਬਾਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਅਤੇ ਜਿਸ ਵਿੱਚ ਸਾਫ਼ ਤੁਸੀਂ ਵੇਖ ਸਕਦੇ ਹੋ ਕਿ ਮਰੂਤੀ ਕਾਰ ਤੇ ਸਵਾਰ ਹੋ ਕੇ ਨੌਜਵਾਨ ਆਏ ਹਨ ਅਤੇ ਉਹਨਾਂ ਵੱਲੋਂ ਗੋਲੀਆਂ ਵੀ ਚਲਾਈਆਂ ਗਈਆਂ ਹਨ।
ਹਾਂਜੀ ਮਾਤਾ, ਕੀ ਨਾਮ ਜੀ ਆਪਣਾ?
ਨਿੰਦਰ ਕੌਰ।
ਮਾਤਾ, ਕੀ ਅੱਜ ਗੋਲੀ ਚੱਲੀ, ਕੀ ਕਾਰਨ ਹੈ, ਕੀ ਹੋਇਆ?
ਗੋਲੀ ਚ ਮਾਰ ਕੇ ਗਏ ਆ ਕੇ।
ਕਿਹਨੂੰ ਮਾਰੀ ਗੋਲੀ?
ਛੰਨਪ੍ਰੀ।
ਉਹ ਕੌਣ ਹੈ ਤੁਹਾਡਾ?
ਲਾਪਰੀ ਪੋਤਰਾ ਮੇਰਾ।
ਤੁਹਾਡਾ ਪੋਤਰਾ?
ਹਾਂਜੀ।
ਤੇ ਕਿਉਂ, ਕੀ ਕਾਰਨ ਹੈ, ਕਿਉਂ ਮਾਰੀ ਗੋਲੀ?
ਪਤਾ ਇਸ ਗੱਲ ਦਾ ਨਹੀਂ ਪਤਾ।
ਇਸ ਗੱਲ ਦਾ ਤਾਂ ਪਤਾ ਨਹੀਂ।
ਕੋਈ ਬੱਚਿਆਂ ਦੀ ਦੁਸ਼ਮਣੀ ਸੀ ਪੁਰਾਣੀ ਕੋਈ?
ਦੁਸ਼ਮਣੀ ਤਾਂ ਪੈਸੇ ਨਾਲ ਵੀ ਨਹੀਂ ਉਹ ਲੜਦੇ, ਪਿੰਡ 'ਚ ਪੁੱਛ ਲਾ ਕਿਸੇ ਨੂੰ, ਕੁਛ ਆਂਦੇ ਹੀ ਨਹੀਂ।
ਅੱਛਾ।
ਕੀ ਪਤਾ ਕਾਹਦੇ ਤੋਂ ਮਾਰ ਗਏ, ਕਾਹਦੇ ਤੋਂ ਨਹੀਂ।
ਤੇ ਕੀ ਕੰਮ ਕਾਰ ਕਰਦਾ ਮੁੰਡਾ ਆਪਣਾ?
ਕੰਮ ਕਰਦੇ ਆ ਜਿਹੜੇ ਕੰਮ ਕਰਦੇ ਆ।
ਕਟਿੰਗ ਦਾ, ਵਾਲਾਂ ਦਾ ਕਟਿੰਗ ਤਾਂ ਕਰਦੇ ਆ।
ਹਾਂਜੀ। ਕਟਿੰਗ ਦਾ ਕਰਦੇ। ਕਿੰਨੀ ਕੁ ਉਮਰ ਸੀ ਮੁੰਡੇ ਆਪਣੇ ਬੱਚੇ ਦੀ, ਕਿੰਨੀ ਕੁ ਉਮਰ ਹੈ?
ਤੇਈ ਕੁ ਸਾਲ ਹੈ ਜੀ।
ਠੀਕ ਹੈ।
ਕੀ ਮੰਗ ਕਰਦੇ ਜੋ ਸਰਕਾਰ ਤੋਂ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਉਹ ਹੀ ਕਰ ਲੈਣਾ ਤੁਸੀਂ ਉਹ ਤਾਂ ਬੋਲ।
ਜੋ ਵੀ ਸਾਡੇ ਨਾਲ ਗੋ- ਬੱਚੇ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਸੁਖਵਿੰਦਰ ਸਿੰਘ ਹੈ ਜੀ।
ਅੱਜ ਜਿਹੜੀ ਧਾਲਾਣਾ ਪਿੰਡ ਗੋਲੀ ਚੱਲੀ, ਕੀ ਕਾਰਨ ਹੈ?
ਕਾਰਨ ਦਾ ਸਰ ਪਤਾ ਨਹੀਂ ਲੱਗਾ ਸਾਨੂੰ। ਚਾਰ ਮੁੰਡੇ ਕਿੰਦੇ ਆਏ ਆ, ਉੱਥੇ ਕਿਤੇ ਮੁੰਡੇ ਖੜੇ ਸੀ ਤੇ ਉਹਨੂੰ ਗੋਲੀ ਵੱਜੀ ਆ। ਵੈਸੇ ਤਿੰਨ ਕੁ ਵਜੇ ਦਾ ਟਾਈਮ ਸੀ, ਛਾਤੀ 'ਚ ਗੋਲੀ ਵੱਜੀ ਆ।
ਤੇ ਕੀ ਪੋਜੀਸ਼ਨ ਉਹਦੀ, ਕੀ ਹਾਲਤ ਹੈਗੀ ਜਿਹੜੇ ਨੂੰ ਗੋਲੀ ਵੱਜੀ ਹੈ?
ਉਹ ਜੀ ਪਹਿਲਾਂ ਮਨ ਵਾਲੇ ਲੈ ਗਏ ਸੀ, ਉੱਥੋਂ ਨਾ ਰੈਫਰ ਕਰਤਾ, ਹੁਣ ਲੈ ਗਏ ਆ ਆਪਣਾ ਰਾਮਦਾਸ ਹਸਪਤਾਲ ਜੀ ਅੰਮ੍ਰਿਤਸਰ।
ਠੀਕ ਹੈ। ਕੀ ਕੋਈ ਦੁਸ਼ਮਣੀ ਦਸ਼ਮਣੀ ਸੀ ਜਾਂ ਵੈਸੇ ਹੀ?
ਇਹ ਸਾਰੇ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ।
ਨਹੀਂ, ਬ- ਜਿਹੜੇ ਗੱਡੀ 'ਚ ਸਵਾਰ ਆਏ ਆ, ਉਹਨੇ ਆਂਦੇ ਹੀ ਧੰਦਾ ਗੋਲੀਆਂ ਚਲਾਉਣੀ ਸ਼ੁਰੂ ਕਰਤੀਆਂ ਕਿ ਪਹਿਲਾਂ ਕੋਈ ਬਹਿਸ ਸਹੀ ਆ, ਕੋਈ ਗੱਲਬਾਤ ਹੋਈ ਪਹਿਲਾਂ?
ਹਾਂਜੀ।
ਪਹਿਲਾਂ ਮੋੜੀ ਉਹਨਾਂ ਨੇ ਗੱਡੀ।
ਪਹਿਲਾਂ ਅਹ, ਸਰ ਉੱਥੇ ਦੋ ਮੁੰਡੇ ਉਤਰ ਗਏ, ਪਹਿਲਾਂ ਦੋ ਮੁੰਡੇ ਉਤਰ ਗਏ ਆ ਤੇ ਗੱਡੀ ਉਹਨਾਂ ਇੱਥੋਂ ਮੋੜੀ ਆ। ਜਦੋਂ ਇੱਥੋਂ ਗੱਡੀ ਮੋੜ ਕੇ ਜਦੋਂ ਵਾਪਸ ਗਏ ਆ, ਫਿਰ ਗੋਲੀ ਚਲਾਈ ਉਹਨੇ।
ਕਿੰਨੇ ਬੰਦੇ ਸੀ ਜਿਹੜੇ?
ਚਾਰ ਬੰਦੇ ਦੱਸਦੇ ਆ।
ਚਾਰ ਬੰਦੇ।
ਤੇ ਅਸਲਾ ਸਾਰੇ ਕੋਲ ਸੀਗਾ ਕਿ ਕਿਸੇ ਕਿਸੇ ਕੋਲ?
ਨਹੀਂ ਨਹੀਂ ਸਰ, ਇੱਕ ਇੱਕ ਮੁੰਡੇ ਨੇ, ਬਾਕੀਆਂ ਦਾ ਨਹੀਂ ਸਾਨੂੰ ਪਤਾ, ਇੱਕ ਨੇ ਗੋਲੀ ਮਾਰੀ ਹੈ।
ਇੱਕ ਨੇ ਗੋਲੀ ਮਾਰੀ।
ਗੱਡੀ ਕਿਹੜੀ ਸੀ?
ਮਰੂਤੀ ਕਾਰ ਹੈ ਜੀ।
ਕਿੰਨੇ ਕਿੰਨੇ ਫਾਇਰ ਕੀਤਾ ਜੀ?
ਮਰੂਤੀ ਕਾ।
ਇੱਕ ਹੈ ਜੀ, ਇੱਕ ਇੱਕੋ ਫਾਇਰ ਹੋਇਆ ਜੀ।
ਇੱਕੋ ਫਾਇਰ ਕੀਤਾ।
ਛਾਤੀ
ਦੂਜਾ ਫਾਇਰ ਉਹ ਅੱਗੇ ਜਾ ਕੇ ਕੀਤਾ।
ਜਿਹਦੇ ਗੋਲੀ ਲੱਗੀ ਹੈ, ਕੀ ਨਾਮ ਉਹ ਸ਼ਖਸ ਦਾ?
ਉਹਦਾ ਨਾਂ ਹੈਗਾ ਜੀ ਲਵਪ੍ਰੀਤ ਛੰਨੂ।
ਲਵਪ੍ਰੀਤ ਸਿੰਘ। ਤੇ ਪਿਓ ਦਾ ਨਾਮ ਉਹਦਾ?
ਬਲਵਿੰਦਰ ਸਿੰਘ ਹੈ ਜੀ ਪਿਓ ਦਾ ਨਾਂ।
ਜੀ।
ਰਾਏ ਭਾਜੀ, ਅੱਜ ਤੁਹਾਡੇ ਪਿੰਡ ਗੋਲੀ ਚੱਲੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਇਹ ਚਾਰ ਜਣੇ ਆਏ ਆ ਤੇ ਸਠਿਆਲੇ ਪਟਿਆਲੇ ਦੇ ਦੱਸਦੇ ਪਏ ਆ ਤੇ ਸ਼ਕਲਾਂ ਉਹਨਾਂ ਦੀਆਂ ਅਸੀਂ ਪੂਰੀਆਂ ਕਲੀਅਰ ਪਹਿਚਾਣ ਸਕਦੇ ਆ। ਇੱਧਰੋਂ ਆਏ ਆ ਤੇ ਵਾਪਸ ਮਰੂਤੀ ਗੱਡੀ ਤੇ ਮੋੜੀ ਆ। ਚਾਰ ਜਣੇ ਸੀ ਤੇ ਇਹਨਾਂ ਨੇ ਚਾਰ ਪੰਜ ਜਣਿਆਂ ਨੇ ਰੋਕਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਉਹਨਾਂ ਨੇ ਕੱਢ ਕੇ ਫੈਰ ਮਾਰਤਾ ਸਿੱਧਾ ਹੀ ਛਾਤੀ ਦੇ ਵਿੱਚ।
ਫਾਇਰ ਕਿਹਨੂੰ ਲੱਗਾ?
ਇਹ ਲਵਪ੍ਰੀਤ ਸਿੰਘ ਛੰਨੂ ਨੂੰ ਲੱਗਾ ਜੀ, ਮੇਰੇ ਬ੍ਰਦਰ ਨੂੰ ਲੱਗਾ, ਛੋਟੇ ਨੂੰ।
ਅੱਛਾ।
ਹਾਂਜੀ, ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੇ
ਜੋ ਵੀ ਸਾਡੇ ਬੱਚੇ ਨਾਲ ਆ ਗੋਲੀ ਵੱਜੀ ਹੈ ਉਹਨਾਂ ਦੇ, ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਪ੍ਰਸ਼ਾਸਨ।
ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।